ਦੇਖਣੇ ਤੁਸੀਂ ਕਿਸੇ ਗੰਤ ਫੈਮੀਚ ਨਰੇ ਹੋ ਅੱਜ ਜਿਹੜੀ ਤੁਸੀਂ ਗੱਲ ਕੀਤੀ ਸਤੋ ਪੈਨਾ ਮੈਂ ਤੋਂ ਬੋਲਦੇ ਹੋਏ ਜਿਹੜੀ ਗੱਲ ਕੀਤੀ ਅਮਰਿਤਪਾਲ ਦੀ ਅੱਜ ਅਮਰਿਤਪਾਲ ਵੀ ਇਲੈਕਸ਼ਨ ਲੜ ਰਿਹਾ ਤੇ ਇਹਦਾ ਵੀ ਫਰਕ ਅੱਜ ਦੇਖਣਾ ਪਊਗਾ ਲੁਧਿਆਣੇ 'ਚ ਮੋਦੀ ਜੀ ਜਾਂ ਅਮਨ ਸ਼ਾਂਤੀ ਮੇਰੇ ਅਰਗੇ ਜਦੋਂ ਰੌਲਾ ਪਾਉਂਦਾ ਹੈ ਹਮੇਸ਼ਾ ਵੀ ਇਹਨਾਂ ਨੂੰ ਉਹ ਆਧਵੀ ਚੱਕਰ ਨਹੀਂ ਜਿਹੜੇ ਸਾਡੇ ਬੱਚਿਆਂ ਨੂੰ ਕਦੇ ਬੰਬ ਬਲਾਸਟ ਕਰ ਸਕਦੇ ਆ ਸਾਡੇ ਟ੍ਰੇਨਾਂ ਚ ਲਾ ਕੇ ਮਾਰ ਸਕਦੇ ਆ ਥੀਏਟਰਾਂ ਚ ਬੰਬ ਲਾ ਸਕਦੇ ਆ ਉਹ ਅਮਰਿਤਪਾਲ ਅਰਗ ਅੱਜ ਖਡੂਰ ਸਾਹਿਬ ਤੋਂ ਇਲੈਕਸ਼ਨ ਲੱਗ ਰਹੇ ਨੇ ਤੇ ਪੰਜਾਬ 'ਚ ਦੇਖਣਾ ਪਊਗਾ ਇਸ ਵਾਰ ਵੀ ਪੰਜਾਬ ਅਮਨ ਸ਼ਾਂਤੀ ਲਿਆਉਣ ਵਾਲੇ ਵਿਅੰਨ ਸਿੰਘ ਜਾਂ ਮੋਦੀ ਜੀ ਨਾਲ ਖੜਦੇ ਆ ਜਾਂ ਪੰਜਾਬ ਦੇ ਲੋਕ ਅਮਰਿਤਪਾਲ ਨਾਲ ਖੜਦੇ ਆ ਉੱਥੇ ਵੀ ਪੂਰਾ ਜੋਰ ਲੱਗਿਆ ਹੋਇਆ ਏ ਪਤਾ ਕਰ ਲਿਓ ਜਿੰਨੀਆਂ ਏਜੰਸੀਆਂ ਜਿੰਨੇ ਪੰਜਾਬ ਨੂੰ ਤੋੜਨ ਵਾਲੇ ਲੋਕ ਨੇ ਅੰਮ੍ਰਿਤਪਾਲ ਨੂੰ ਜਿਤਾਉਣ ਦੀ ਕੋਸ਼ਿਸ਼ ਕਰ ਰਿਹਾ ਖਰੂਬ ਸਾਹਿਬ ਇਹ ਵੀ ਪਤਾ ਲੱਗ ਜਾਣਾ ਵੀ ਪੰਜਾਬ ਰਹਿਣਾ ਕਿੱਧਰ ਜਿਉ ਉਹ ਚਿੱਤ ਗਿਆ ਜਿਹੜਾ ਡਿਬਰੂਗੜ੍ਹ ਜੇਲ੍ਹ ਚ ਫਿਰ ਪੰਜਾਬ ਚ ਰਹਿਣ ਦੀ ਲੋੜ ਨਹੀਂ ਆਪਾਂ ਫਿਰ ਪੰਜਾਬ ਛੱਡਣਾ ਪਊਗਾ ਇਹ ਮੈਂ ਵੀ ਨਹੀਂ ਕਹਿ ਰਿਹਾ ਉਹ ਤਾਂ ਦੁਬਾਰਾ ਲੈ ਆਇਆ ਸੀ ਜੇ ਮੋਦੀ ਸਾਹਿਬ ਯੋਗੀ ਸਾਹਿਬ ਅਮਿਤ ਸ਼ਾਹ ਜੀ ਨਾਂ ਉਹਨੂੰ ਸਿੱਟਦੇ ਹਾਂ ਕਿ ਜੇ ਉਹ ਐਮਪੀ ਬਣ ਗਿਆ ਤੇ ਸਾਡੇ ਹਰ ਕਿਉਰੇ ਐਮਪੀ ਨਾ ਬਣੇ ਤੇ ਫਿਰ ਤੁਸੀਂ ਆਪ ਅੰਦਾਜ਼ਾ ਨਾਲ ਲਿਓ ਕੀ ਹੋਊਗਾ ਇਹ ਸੀਰੀਅਸ ਗੱਲਾਂ ਐ ਸੋਚਣ ਵਾਲੀਆਂ ਇਹ ਨਹੀਂ ਗੱਲ ਫਲਾਨਾ ਬੀਨੂੰ ਲੀਨੀਅੰਟ ਲੈ ਰਹੀ ਐ ਜੀ ਆ ਕਾਂਗਰਸ ਦਾ ਬੜਿੰਗਾ ਹਣਾ ਜੀ ਇਹਨੂੰ ਦੇ ਚਾਹੀ ਚਾਰ ਵੋਟਾਂ ਪਾ ਦੀਏ ਚਾਰ ਬੱਪੀ ਨੂੰ ਪਾ ਦੀਏ ਚਲੋ ਜੀ ਮੂੰਹ ਮਿਲਾ ਜਾਏ ਖੁਸ਼ ਰੱਖ ਲਈ ਇਹ ਨਹੀਂ ਚੱਲਣਾ ਸਰ ਅਗਲੇ 5 ਸਾਲ ਇਹ ਪੰਜਾਬ ਦਾ ਫੈਸਲਾ ਐ ਵੀ ਤੁਸੀਂ ਪੰਜਾਬ 'ਚ ਰਹਿਣਾ ਚਾਹੁੰਦੇ ਹੋ ਤਾ ਮੋਦੀ ਨੂੰ ਪਾਉਂਦੇ ਹੋ ਤੇ ਨਹੀਂ ਚੁਣੋਂ ਪਾਉਂਦੇ ਅਮਰਿਤਪਾਲ ਅਰਗੇ ਨੇ ਪੰਜਾਬ ਚੋਂ ਆਪਾਂ ਨੂੰ ਰਹਿਣ ਨਹੀਂ ਦੇਣਾ ਜਿਹੜੇ ਆਪਾਂ ਅਮਨ ਪਸੰਦ ਲੋਕ ਆ ਜਿਹੜੇ ਆਪਾਂ ਭਾਈਚਾਰੇ ਦੀ ਗੱਲ ਕਰਦੇ ਹੁਣ ਤਾਂ ਸਿੱਧੀ ਗੱਲ ਆ ਗਈ ਉਸ ਤੇ ਡਿਵੈਲਪਮੈਂਟ ਦੀਆਂ ਗੱਲਾਂ ਉਹ ਕੰਮ ਹੋ ਹੈਗੇ ਹੈਗੇ ਉਹ ਸਰਕਾਰਾਂ ਨੇ ਕਰਨੇ ਆ ਮੋਦੀ ਸਾਹਿਬ ਦੀ ਗਰੰਟੀ ਹੈ ਪਰ ਆ ਜਿਹੜਾ ਨਵਾਂ ਕੰਮ ਹੋ ਗਿਆ ਮੈਨੂੰ ਲੱਗਦਾ ਸੀ ਮਿੰਦਰ ਜੀ ਵੀ ਉਹਦੇ ਕਾਗਜ਼ ਸ਼ਾਇਦ ਕਿਉਂਕਿ ਜੇਲ੍ਹ ਚ ਬੈਠਾ ਨਹੀਂ ਰਿਜੈਕਟ ਹੋਣ ਤੇ ਰਿਜੈਕਟ ਹੋਣਗੇ ਪਰ ਉਹਦੇ ਕਾਗਜ਼ ਵੀ ਪਾਸ ਹੋ ਗਏ ਤੇ ਅੱਜ ਉਹ ਦੇਖੋ ਉਹਦੀ ਕਿਸ ਤਰੀਕੇ ਨਾਲ ਉਹ ਇਲਾਕਾ ਹੀ ਐਸਾ ਹੈ ਪਾਕਿਸਤਾਨ ਦੇ ਨਾਲ ਬਾਰਡਰ ਲੱਗਦਾ ਹੈ ਇਹ ਬੜੀ ਸੀਰੀਅਸ ਫਿਗਰ ਵਾਲੀ ਚਿੰਤਾ ਵਾਲੀ ਗੱਲ ਹੋ ਗਈ ਵੀ ਜਿਹੜੇ ਕੰਮ ਆਪਾਂ ਕਰ ਰਹੇ ਹਾਂ ਹੋਰਾਂ ਦੇ ਕੰਮ ਇਹੀ ਰੱਖ ਲਈਏ ਬਚਾ ਲਈਏ ਇਹ ਦੁਬਾਰਾ ਸਿਮਰਨਜੀਤ ਮਾਨ ਮੰਗੂ ਜੋ ਇਕਲਹਿਰ ਚੱਲਦੀ ਸੀ ਅੱਜ ਉਸੇ ਤਰੀਕੇ ਨਾਲ ਉਹ ਉਹਨਾਂ ਦੇ ਕੈਂਡੀਡੇਟ ਖੜੇ ਨੇ ਹਰ ਜਗ੍ਹਾ ਸਾਡੇ ਵੀ ਖੜਾ ਇੱਥੇ ਕਮਲਜੀਤ ਬਰਾੜ ਦੇਖਿਓ ਤੁਸੀਂ ਉਹ ਵੀ ਉਹ ਹਰ ਸੀਟ ਤੇ ਇੱਕ ਇੱਕ ਕੈਂਡੀਡੇਟ ਉਹਨਾਂ ਦਾ ਖੜਾ ਹੈ ਇਹ ਗੰਭੀਰਤਾ ਨਾਲ ਇਹ ਗੱਲਾਂ ਸੋਚਣ ਵਾਲੀਆਂ ਨੇ ਇੱਥੇ ਗੱਲ ਕਾਂਗਰਸ ਦੀ ਨਹੀਂ ਗੀ ਇੱਥੇ ਗੱਲ ਆਮ ਆਦਮੀ ਦੀ ਨਹੀਂ ਗੀ ਵੀ 1000 ਰੁਪਏ ਦੇ ਦਾਂਗੇ ਜੀ ਘਰ ਘਰ ਨੌਕਰੀ ਦੇ ਦਾਂਗੇ ਇੱਥੇ ਅੱਗੇ ਸਾਡੇ ਬੱਚੇ ਕਿਵੇਂ ਰਹਿਣਗੇ ਜੇ ਇਹ ਲੜਾਈ ਦੁਆਰਾ ਪੰਜਾਬ ਸ਼ੁਰੂ ਹੋ ਗਈ ਪਹਿਲਾਂ ਹੀ ਜਿਹੜੇ ਕਿਸਾਨਾਂ ਦੇ ਨਾਂ ਤੇ ਅੱਜ ਬਾਰਡਰ ਬੰਦ ਕੀਤੇ ਪਏ ਪਹਿਲਾਂ ਹੀ ਕਿਸਾਨਾਂ ਦੇ ਨਾਂ ਤੇ ਸਾਰਾ ਟ੍ਰੇਨਾਂ ਘੁੰਮ ਘੁੰਮ ਆਉਂਦੀਆਂ ਜਿੱਲੀ ਰੋਡ ਬੰਦ ਪਏ ਆ ਇਹ ਬਹੁਤ ਸੀਰੀਅਸ ਗੱਲ ਹੈ ਜਿਹੜੀ ਤੁਹਾਨੂੰ ਸੋਚਣੀ ਪਊਗੀ ਪਰਵਾਹ ਨਾਲ ਆਪਾਂ ਇਹ ਗੱਲਾਂ ਸੋਚਦੇ ਨਹੀਂ ਐਸੇ ਲੋਕ ਇਕੱਠੇ ਹੋ ਰਹੇ ਨੇ ਜਿਨ੍ਹਾਂ ਨੇ ਕਦੇ ਮਤਲਬ ਕ੍ਰਪਸ਼ਨ ਨਾਲ ਡੁੱਬੇ ਹੋਏ ਪਏ ਇਹ ਬ੍ਰਿੰਗ ਸਾਹਿਬ ਵਰਗੇ ਡੋਡੀਆਂ ਖਾ ਕੇ ਕੇਸ ਕਿਤੇ ਮੈਂ ਕੱਲ ਉਹਦੀ ਪ੍ਰੈਸ ਕਾਨਫਰੰਸ ਕਰਨ ਜਾ ਰਿਹਾ ਤੁਸੀਂ ਦੇਖੋਗੇ ਵੀ ਕਿੰਕੀ ਉਸ਼ੋਕ ਦੂਜੇ ਪਾਸੇ ਬੇਫਕੂ ਬਣਾ ਕੇ ਕੇਜਰੀ ਵਾਲ ਨੂੰ ਇੰਨਾ ਨਹੀਂ ਮੈਂ ਮੈਂ ਇੰਨਾ ਨਹੀਂ ਸੋਚਿਆ ਸੀ ਵੀ ਕੇਜਰੀ ਵਾਲੇ ਆਮ ਆਦਮੀ ਨਹੀਂ ਮਾੜੀ ਹੋ